ਉਹ ਮਾਤਾ
ਆ ਗਏ ਮੰਮੀ। ਸੈਰਸ ਤੇ ਘਰੇ ਨਹੀਂ ਸੀ,
ਉਹ ਕਿੱਧਰ ਚਲ ਗਿਆ?
ਇੱਥੇ ਆ ਜਾਓ।
ਪਤਾ ਨਹੀਂ ਕਿੱਥੇ ਗਿਆ ਸੀ ਤੇ ਫਿਰ ਮੈਂ ਡੈਡੀ ਨੂੰ ਤੇ ਮੰਮੀ ਨੂੰ ਸੱਦ ਲਿਆਈ।
ਕਾਹਦੀਆਂ ਆਵਾਜ਼ਾਂ ਮਾਰੀ ਜਾਂਦੇ ਜੇ? ਕੀ ਸਾਹ ਲੱਗੀ ਹੋਣਾ?
ਡੈਡੀ ਆਓ, ਬਹੁਤ ਸਹੀ।
ਨਾ ਰੱਖਣਾ ਵਾਂਦੇ।
ਸੁੱਤੀ ਕੁੜੀ?
ਆਹ ਸੁੱਤੀ ਆ, ਸੁੱਤੀ ਰਹਿੰਦੀ ਆ।
ਉਹ ਨਾਮ ਮੈਂ ਸੋਚਿਆ ਵਾ,
ਸੁੱਤੀ ਆ ਭਾਜੀ।
ਉਹ ਡੈਡੀ ਤੁਸੀਂ ਦੱਸੋ ਹੁਣ।
ਅਸੀਂ ਤਾਂ ਭਾਗਾਂ ਵਾਲੇ ਆ। ਉਹ ਭਾਗਾਂ ਵਾਲੇ ਯਾਰ, ਅਸੀਂ ਨਾਂ ਕੀ ਰੱਖਣਾ ਵਾ? ਇਹਦਾ ਨਾਂ ਰੱਖਣਾ ਭਾਗ ਕੌਰ। ਸਾਡੇ ਘਰ ਲక్ష్ਮੀ ਆਈ ਆ।
ਆ ਵੇਖ ਲਓ, ਆ ਵੇਖ ਲਓ, ਆ ਵੇਖ ਲਓ, ਆ ਵੇਖ ਲਓ।
ਬੋ ਲక్ష్ਮੀ ਆਈ, ਕੀ ਲక్ష్ਮੀ ਵੰਡਦੇ ਹੁੰਦੇ ਆ ਉਹਨੇ। ਭਾਗ ਕੌਰ ਰੱਖਣਾ। ਉਹ ਕੋਈ ਚੱਜ ਦਾ ਨਾਂ ਸੋਚ ਲਓ, ਭਾਗ ਕੌਰ।
ਉਹ ਨਾਮ ਮਾੜਾ ਵਾ? ਅੱਗੇ ਲੋਕ ਇਹੋ ਰੱਖਦੇ ਹੁੰਦੇ ਸੀ, ਹੁਣ ਆ ਲੰਮੇ ਲੰਮੇ ਨਾਂ ਰੱਖ ਲੈਂਦੇ ਆ, ਨਾਂ ਲੈਣਾ ਆਉਂਦਾ ਕਿਸੇ ਨੂੰ ਨਾ ਹੋਰ।
ਨਾ ਮਾਤਾ ਨੇ ਰੱਖਣਾ ਤੇ ਨਾ ਰੱਖਣ ਦੇਣਾ।
ਵਿਆਹ ਨਾਂ ਰੱਖਣ ਵਾਲਾ ਵਾ।
ਫਿਰ ਰੱਖਣ ਵਾਲਾ ਜਿਹੜਾ ਉਹ ਦੱਸ ਦੋ।
ਮੈਂ ਨਾਨੇ ਨੂੰ ਪੁੱਛ ਲਓ।
ਮੰਮੀ ਤੁਸੀਂ ਦੱਸੋ।
ਪੁੱਤ ਮੈਂ ਕੀ ਦੱਸਣਾ ਵਾ, ਤੇਰੇ ਮੰਮੀ ਡੈਡੀ ਨੇ ਕਿਹੜਾ ਮਾੜਾ ਰੱਖਣਾ ਵਾ, ਕੋਈ ਗੱਲ ਨਹੀਂ, ਉਹਨਾਂ ਆਪੇ ਸੋਹਣਾ ਨਾਂ ਰੱਖ ਦੇਣਾ ਵਾ।
ਜੇ ਕੋਈ ਜੇ ਕੋਈ ਤੁਹਾਡੇ ਮਨ 'ਚ ਕੋਈ ਆਉਂਦਾ ਉਹ ਤੁਸੀਂ ਦੱਸ ਸਕਦੇ ਹੋ।
ਉਹ ਇੰਜ ਕਰੋ ਪੁੱਤ, ਅੱਜ ਕੱਲ੍ਹ ਦਾ ਰੱਖ ਲਓ ਨਾ ਕੋਈ ਮਾਡਰਨ, ਸਾਡੇ ਕਿਹਨੂੰ ਪਸੰਦ ਆਉਣੇ ਆ।
ਆਹ
ਆਹੋ, ਉਹ ਤਾਂ ਮੈਂ
ਚੱਲ
ਤੇਰੀ
ਪਹਿਲਾਂ ਹੀ ਕਹਿਣ ਡਈ ਨਾ ਦੋਵਾਂ ਜੀਆਂ ਨੂੰ ਵੀ ਆਪਣੀ ਮਰਜ਼ੀ ਦਾ ਰੱਖ ਲਓ ਨਾ।
ਉਹ ਮੈਂ ਉਹਨਾਂ ਦੀ ਗੱਲ ਨਹੀਂ
ਚੱਲ ਮੈਂ ਦੱਸਾਂ ਫਿਰ,
ਹਾਂ
ਕਰਦਾ, ਤੇਰੀ ਗੱਲ ਕਰਦਾ ਵਾਂ ਮੈਂ।
ਮੈਂ ਦੱਸ ਦਿੰਨੀ ਆ, ਸੀਰਤ ਰੱਖ ਲਓ।
ਆਹੋ,
ਲੈ ਲਓ
ਸੋਹਣਾ ਵਾ ਨਾ
ਕਿਉਂ, ਕੀ ਗੱਲ, ਨਾ ਸੋਹਣਾ ਵਾ?
ਤੇ ਰੱਖ ਲਓ ਫਿਰ।
ਮੰਮੀ ਹੁਣ ਇਸ ਗੱਲ ਤੋਂ ਵੱਟ ਨਾ ਖਾਵੀਂ। ਜੇ ਕੋਈ ਮਨ 'ਚ ਹੈਗਾ ਤੇ ਹੁਣੇ ਦੱਸ ਦੋ।
ਆ ਵੇਖ ਲਓ।
ਜਿਹੜੀ ਕੋਈ ਮਾੜੀ ਗੱਲ ਕਹੀ।
ਨਹੀਂ, ਉਹ ਗੱਲ ਕਹਿਣ ਡਿਆ ਸਹੀ, ਕੱਲ ਨੂੰ ਕਹਿਣਾ ਲੈ ਨਾਨੀ ਨੇ ਨਾਂ ਰੱਖਤਾ, ਮੈਂ ਰੱਖਣਾ ਸੀ।
ਜੇ ਤੇ ਹੈਗਾ ਮਨ 'ਚ ਕੋਈ ਹੈਗਾ ਵੀ ਮੈਂ ਆਹ ਰੱਖਣਾ ਵਾ ਤੇ ਹੁਣ ਦੱਸ ਦੋ, ਨਹੀਂ ਤਾਂ ਆਪਾਂ ਸੀਰਤ ਰੱਖ ਦੇਣਾ।
ਵੇ ਕੀ ਸੀਰਤ ਆ, ਸੀਰਤ ਰੱਖ ਦੇਣਾ ਵਾ।
ਦੱਸੋ ਫਿਰ,
ਵੇ ਆਹ ਕਿੱਡੇ ਕਿੱਡੇ ਸੋਹਣੇ ਨਾਂ ਆਏ ਆ ਹੋਰ।
ਦੱਸੋ ਨਾ ਫਿਰ।
ਆ ਮੈਨੂੰ ਨਹੀਂ ਆਉਂਦਾ।
ਤੇ ਫਿਰ ਠੀਕ ਆ, ਉਹ ਫਾਈਨਲ ਕਰ ਦਿੰਨੇ ਆ।
ਤੇ ਕਿਉਂ ਫਾਈਨਲ ਕਰ ਦਿੰਦਾ ਵਾ?
ਉਹ ਪੁੱਤ ਨਹੀਂ, ਜਿੱਦਾਂ ਤੁਹਾਡੀ ਮੰਮੀ ਕਹੂਗੀ ਨਾ ਉਹੋ ਹੀ ਨਾਂ ਰੱਖ ਲਓ, ਕੋਈ ਗੱਲ ਨਹੀਂ।
ਉਹ ਨਾ ਤੈਨੂੰ ਮੇਰਾ ਨਾਂ ਪਸੰਦ ਆਇਆ ਹੈ, ਨਾ ਉਹ ਭੈਣ ਜੀ ਦਾ ਨਾਂ ਪਸੰਦ ਆਇਆ ਵਾ, ਤੂੰ ਰੱਖਣਾ ਕਿਹੜਾ ਵਾ?
ਮੈਂ ਤਾਂ ਕਹਿੰਨੀ ਆ ਵੀ ਜਿਹੜਾ ਅਮ, ਧੀ ਪੁੱਤ ਘਰ ਚ ਤੁਰਿਆ ਫਿਰਦਾ ਹੋਵੇ, ਕੱਲ ਨੂੰ ਵਿਆਹਣੀ ਵੀ ਆ, ਸਹੁਰੇ ਘਰ ਵੀ ਜਾਣੀ ਆ, ਉੱਥੇ ਕਿ ਨਾਂ ਵਡਿਆ ਕੇ ਲਏ ਤੇ ਚੰਗਾ ਲੱਗੇ। ਤੇ ਆ ਸੀਰਤ ਸੀਰਤ ਕਿੱਦਾਂ ਵਾ?
ਉਹ ਨਾਂ ਨੇ ਨੀ ਧੀ ਪੁੱਤ ਨਾਲ ਨਹੀਂ ਵਿਆਹ ਜਾਂਦਾ, ਗੁਣਾਂ ਨਾਲ ਵਿਆਹ ਜਾਂਦਾ, ਪਤਾ ਗੁਣ ਹੋਣੇ ਚਾਹੀਦੇ ਵਿੱਚ।
ਪਰ ਨਾਂ ਵੀ ਮ, ਜਦੋਂ ਮੂੰਹ ਚੋਂ ਨਿਕਲੇ ਤੇ ਵਡਿਆ ਕੇ ਨਿਕਲੇ ਨਾ ਤਾਂ ਉਹ ਵੀ ਸੋਹਣਾ ਲੱਗਦਾ ਵਾ ਤੇ ਧੀ ਪੁੱਤ ਸਰਦਾਰੀ ਜਿਹਾ ਲੱਗਦਾ ਵਾ।
ਮੰਮੀ ਜੀ ਫਿਰ ਵਡਾਓ ਨਾ, ਦੱਸੋ, ਦੱਸ ਦੋ ਹੁਣ।
ਦੱਸ ਫਿਰ।
ਵੀ ਫੇਰ ਤੁਸੀਂ ਸਾਰਾ ਰੌਲਾ ਪਾਉਣਾ।
ਉਹ ਦੱਸੋ ਤੇ ਸਹੀ।
ਵੀ ਆਹ ਕਿੱਡਾ ਸੋਹਣਾ ਨਾਂ ਲੈਂਦੇ ਹੁੰਦੇ ਆ ਲੋਕੀ, ਹੁਣ ਆ ਚੱਲਿਆ ਬੜਾ ਸੋਹਣਾ ਨਾਂ ਚੱਲਿਆ ਵੇਖਾ ਬਰਕਤ ਬਰਕਤ, ਇਹ ਰੱਖ ਲਓ।
ਆਹੋ ਬਰਕਤ ਵੀ ਬੜਾ ਸੋਹਣਾ ਵਾ।
ਵਾਕਿਆ ਸਹੀ ਗੱਲ ਤੇ ਇਹ ਚੰਗੀ ਆ, ਬਰਕਤਾਂ ਹੀ ਆ ਸਾਡੇ ਘਰ ਵਿੱਚ ਹੈਂ, ਬਰਕਤ ਪੈ ਗਈ ਓ।
ਚਲੋ ਸ਼ੁਕਰ ਆ ਮਾਤਾ ਨੇ ਕੋਈ ਨਾਂ ਦੱਸਿਆ। ਮੰਮੀ ਕਰਦੀ ਆ ਫਾਈਨਲ ਇਹਨੂੰ।
ਵੇ ਏਡੀ ਮਾੜੀ ਨੀ ਮੈਂ।
ਉਹ ਇਹਦਾ ਮਤਲਬ ਤੇਰੀ ਮਾਂ ਸਹਿਮਤ ਹੋ ਗਈ ਆ ਵੀ ਸਾਡੇ ਘਰ ਬਰਕਤ ਆਈ ਆ।
ਚਲੋ
ਉਹ ਤੋਤੋਂ ਬੜਾ ਜ਼ਬਾਨ ਬੋਲਦੀ ਆ, ਅੰਦਰੋਂ ਖੁਸ਼ੀ ਹੋਈ
ਚਲੋ ਚੰਗੀ ਗੱਲ ਵਾ ਜਿਹੜੀ।
ਹੈਂ।
ਮੰਮੀ ਠੀਕ ਆ ਹੁਣ, ਕੱਲ ਨੂੰ ਨਾ ਕਿਹੋ।
ਵੇ ਮੈਂ ਤਾਂ ਦੱਸਤਾ, ਗਾੜੀ ਤੇਰੀ ਮਰਜ਼ੀ ਆ, ਸੀਰਤ ਰੱਖਣਾ ਵਾ ਕਿ ਕੀ ਰੱਖਣਾ ਵਾ।
ਨਹੀਂ ਆਪਾਂ ਹੁਣ ਟਾਲ ਨਹੀਂ ਨਾ ਸਕਦੇ।
ਨਾ ਕਿਉਂ ਨੀ ਟਾਲ ਸਕਦਾ? ਜੋ ਮੈਨੂੰ ਨੀ ਚੰਗਾ ਲੱਗਾ ਮੈਂ ਬੋਲ ਪਈ ਆ, ਤੁਹਾਨੂੰ ਨੀ ਚੰਗਾ ਲੱਗਦਾ ਤੇ ਤੁਸੀਂ ਬੋਲ ਪੋ।
ਤੇ ਆਪਾਂ ਬੋਲ ਕੇ ਕਿੱਥੇ ਜਾਣਾ ਵਾ?
ਨਾ ਮੈਂ ਤੁਹਾਨੂੰ ਕੀ ਆਨੀ ਆ?
ਆ ਵੇਖ ਲੋ, ਰੱਖਣਾ ਤਾਂ ਰੱਖ ਲੋ।
ਡੈਡੀ ਤੁਸੀਂ ਦੱਸੋ ਠੀਕ ਆ, ਫਾਈਨਲ ਕਰ ਦਈਏ?
ਉਹ ਮੇਰੀ ਗੱਲ ਸੁਣੋ, ਜੋ ਤੇਰੀ ਮਾਂ ਨੇ ਕਹਿਤਾ ਨਾ ਉਹ ਪੂਰਾ ਕਰ ਲਓ ਹੁਣ।
ਚਲੋ
ਚੰਗਾ, ਕੱਲ ਨੂੰ ਫੇਰ ਘਰ ਦੀ ਲੜਾਈ ਪਊਗੀ ਤੇ ਨਾਲੇ ਬਰਕਤ ਜਿਹੜੀ ਆ, ਬਰਕਤ ਆਈ ਘਰ ਵਿੱਚ, ਮਾਂ ਤੇਰੀ ਹੁਣ ਮੇਰਾ ਖੁਸ਼ੀ ਹੋ।
ਨਾ ਮੇਰਾ ਤਾਂ ਇਰਾਦਾ ਵਾ ਉਹ ਡੈਡੀ ਮੇਰਾ ਤਾਂ ਇਰਾਦਾ ਵੀ ਨਾ ਦੋਵੇਂ ਰਾਤ ਦੀ ਨਿੱਕਾ ਸੀਰਤ ਰੱਖ ਦਈਏ ਤੇ ਵੱਡਾ ਬਰਕਤ ਰੱਖ ਦਈਏ।
ਵੇ ਚਾਰ ਰੱਖਣਾ, ਦੋ ਥੋੜੇ ਆ।
ਉਹ ਨਹੀਂ
ਅੱਧਾ ਪਿੰਡ ਸੀਰਤ ਕਿਹਾ ਕਰੂ, ਅੱਧਾ ਪਿੰਡ ਬਰਕਤ ਕਹਿ ਲਿਆ ਕਰੂ।
ਤੇ ਦੋ ਤੇ ਮਾਤਾ ਤੁਸੀਂ ਮੇਰੇ ਨਾਮ ਤੇ ਦੋ ਹੀ ਰੱਖੇ ਸੀ।
ਨਾ ਮੁੰਡਿਆਂ ਦੇ ਰੱਖ ਲਈਦੇ ਆ, ਆਹ ਕੁੜੀਆਂ ਦੇ ਦੋ ਦੋ ਨਾਂ ਕੌਣ ਰੱਖਦਾ ਵਾ?
ਕਿਉਂ ਮੁੰਡੇ ਦੋ ਉੱਪਰੋਂ ਲਿਖਾ ਕੇ ਆਉਂਦੇ।
ਉਹ ਅੱਗੇ ਹੁੰਦਾ ਸੀ ਪੁਰਾਣੇ ਸਮੇਂ ਵਿੱਚ।
ਪੁੱਤ ਮੇਰੀ ਗੱਲ ਸੁਣ, ਜਿਹੜਾ ਤੁਹਾਡੀ ਮੰਮੀ ਨੇ ਰੱਖਿਆ ਨਾ ਬਰਕਤ, ਬਹੁਤ ਸੋਹਣਾ ਨਾਮ ਆ।
ਉਹ ਮੰਮੀ ਮੈਂ ਕਿਹੜਾ ਟਾਲਣ ਡਿਆ ਵਾਂ, ਵੱਡਾ ਬਰਕਤ ਤੇ ਨਿੱਕਾ ਸੀਰਤ।
ਉਹ ਨਹੀਂ ਨਹੀਂ, ਸੀਰਤ ਰਹਿਣ ਦੋ ਤੁਸੀਂ, ਹੁਣ
ਡੈਡੀ ਤੁਸੀਂ ਦੱਸੋ
ਉਹ ਮੇਰੀ ਗੱਲ ਸੁਣੋ ਯਾਰ,
ਸਾਡੀ ਆ,
ਰਾਏ ਦੋ। ਹਾਂ
ਇੱਕ ਨਾ ਰੱਖ ਲਓ, ਤੁਸੀਂ ਸਲਾਹਾਂ ਕਰਦਾ ਕਰਦਾ ਨਾ ਕੁੜੀ ਸਾਲ ਦੀ ਹੋਈ ਨਹੀਂ ਜਾਂਦੀ ਨੂੰ।
ਹੁਣ ਸਾਡੀ ਬਰਕਤ
ਇੱਕ ਹੀ ਰੱਖੀਏ ਫਿਰ।
ਆਹੋ, ਜਿਹੜਾ ਮਰਜ਼ੀ ਰੱਖ ਲਓ।
ਕੌਰ ਆ, ਠੀਕ ਆ?
ਚਲੋ ਚਲੋ ਠੀਕ ਆ, ਜੋ ਮੰਮੀ ਸਾਡੇ ਨੇ ਰਾਤਾ ਉਹ ਹੀ ਠੀਕ ਵਾ।
ਹੁਣ ਨਾ ਰੱਖਤਾ ਜੇ ਬਰਕਤ।
ਆ ਉਹ ਮਾਂ ਤੇਰੀ ਏਡੀ ਮਾੜੀ ਨਹੀਂ ਆ।
ਮੰਮੀ ਕੜਾਹ ਬਣਾ ਕੇ ਖਵਾ ਨਾ, ਜਿਹਨੇ ਰੱਖਿਆ ਉਹ ਖਵਾ ਲੂਗਾ,
ਤੇ ਕੜਾਹ ਮੈਂ ਬਣਾਉਣਾ ਵਾ, ਲੈ
ਉਹ ਬਣਾ ਦੇਗਾ ਯਾਰ, ਸਵਾਦ ਬਣਾਉਂਦੀ ਹੁੰਦੀ ਤੂੰ ਵੀ। ਆਹ
ਬਣਾ ਦਿੰਨੀ ਆ,
ਜਿੰਨੇ ਨਾ ਰੱਖਿਆ ਨਾ ਕੜਾਹ ਤੇ ਉਹੀ ਬਣਾਊ।
ਵੇ ਬਣਾ ਦਿੰਨੀ ਆ, ਸਿਰ ਖਾਣ ਡੈ ਪੈਂਦੇ ਜੇ।
ਨਾਲੇ ਥੋੜਾ ਪਤਾ ਤੂੰ ਵੀ ਕੁਝ ਕਰ ਲਾ, ਬੜੇ ਦਿਨਾਂ ਦੀ ਵਿਹਲੀ ਤੁਰੀ ਫਿਰਦੀ ਆ, ਮੈਂ ਵੇਖਿਆ ਤੈਨੂੰ
ਆ ਚੁੱਪ ਕਰ ਜੋ, ਤੁਹਾਨੂੰ ਤੇ ਮੈਂ ਹਮੇਸ਼ਾ ਵਿਹਲੀ ਲੱਗਦੀ ਆ।
ਚਲੋ ਨਹੀਂ ਉਹ ਮੇਰੀ ਗੱਲ ਸੁਣੋ
ਆ
ਬੜਾ ਕੰਮ ਕਰਦੀ ਆ ਕੇ।
ਮਾਤਾ,
ਤੇ ਗੱਲ ਸੁਣੋ ਮੇਰੀ, ਆ ਭੈਣ ਜੀ ਮੇਰੀ ਤੁਸੀਂ ਵੀ ਸੁਣੋ ਗੱਲ, ਵੀ ਅੱਜ ਸੁੱਖ ਨਾ ਹੋਈ ਗਏ ਹੋਣੇ ਆ, ਗਿਆਰਾਂ ਕਿ ਇੱਕੀ ਦਿਨ ਹੋ ਗਏ ਆ, ਗਿਆਰਾਂ ਦਿਨ ਹੋ ਗਏ ਆ ਹੈ।
ਗਿਆਰਾਂ ਦਿਨ ਹੋ ਗਏ ਭੈਣ ਜੀ। ਹਾਂਜੀ।
ਤੇ ਮੈਂ ਸੋਚਣ ਡਈ ਸੀ ਵੀ ਫਿਰ ਇਹਨੂੰ ਵੀ ਹੁਣ ਚਮਕੇ ਚਮਕੇ ਥੋੜਾ ਬਹੁਤਾ ਚੜਾਈ ਦਿੰਦੇ ਆਪਾਂ।
ਓਏ ਮਾਤਾ ਉਹ ਰਹਿਣ ਦੇ ਦਸ ਕੁ ਦਿਨ ਅਜੇ ਉਹਨੂੰ, ਪਰਹੇਜ ਤੇ ਪਰਹੇਜ ਹੁੰਦਾ ਵਾ।
ਆਏ ਹਾਏ ਵੇ ਮੈਂ ਕਿਹੜਾ ਕੰਮ ਕਰਨ ਨੂੰ ਕਹਿਣ ਡਈ ਆ, ਆ ਕਿਤੇ ਬੰਦਾ ਤੁਰਿਆ ਫਿਰਦਾ ਮਾੜਾ ਮੋਟਾ, ਕਿਤੇ ਆਪਣੇ ਨਿਆਣੇ ਦਾ ਕੱਪੜਾ ਚੁੱਕ ਲਾ ਕਿਤੇ ਰੱਖ ਲਾ।
ਹਾਂ ਚਲੋ ਉਹ ਤੇ ਹੁਣ ਕਰਨੀ ਡਈ ਉਹਨਾਂ ਕਿਤੇ ਕਰਦੀ ਆ।
ਵੇ ਗਰਮੀ ਗੋੜੇ ਗੋੜੇ ਅੰਦਰ ਬਹਿ ਬਹਿ ਜੁੜਨਾ ਉਹਨੇ, ਦੱਸ ਕਿਤੇ ਬਾਹਰ ਤੁਰੀ ਫਿਰੂ।
ਓਏ ਮਾਤਾ ਕਿਤੇ ਨਹੀਂ ਜੁੜਦਾ, ਤੂੰ ਆਪਣਾ ਧਿਆਨ ਰੱਖਿਆ ਕਰ, ਕੋਈ ਗੱਲ ਨੀ ਗਾ।
ਵੇ ਬੰਦੇ ਦਾ ਮਨ ਹੋਰ ਦਾ ਹੋਰ ਹੁੰਦਾ ਵਾ। ਆ ਤੂੰ ਰੌਲਾ ਨਾ ਪਾ, ਆ ਨਾਲੇ ਭੈਣ ਜੀ ਦੇ ਬਹਿ ਰਹਿਣਾ ਵਾ, ਚੱਲ ਉਹਨਾਂ ਵੀ ਜਾਣਾ ਹੀ ਆ ਹੁਣ, ਉਹਨਾਂ ਦਾ ਪਿੱਛੇ ਘਰ ਵਾ ਖੁੱਲਾ ਵਾ,
ਉਹ ਨਹੀਂ ਜਾਣਾ ਅਜੇ ਰਹਿਣਾ, ਮੰਮੀ ਦੱਸ ਦੇਣਾ।
ਉਹ ਨਹੀਂ ਨਹੀਂ ਪੁੱਤ, ਮੈਂ ਅੱਜ ਚੱਲ ਜਾਣਾ ਵਾ।
ਤੇ ਮੈਂ ਜਾਣ ਵੀ ਨੀ ਦੇਣਾ। ਉਹ ਭੈਣ ਜੀ ਚੁੱਪ ਕਰੋ, ਅੱਜ ਜਿੰਨੇ ਦਿਨ ਇਹ ਨੀ ਨਾ ਉੱਠਦੀ ਉਹਨੇ ਚਿਰ ਤੇਰੇ ਨਾਂ ਨਾ ਲਿਓ ਜਾਣ ਦਾ।
ਉਹ ਨਹੀਂ ਨਹੀਂ ਮੰਮੀ ਅੱਜ ਨੀ ਗਾ ਜਾਣਾ।
ਪਤਾ ਕੀ ਗੱਲ ਆ, ਤੈਨੂੰ ਪਤਾ ਹੀ ਆ ਸਾਨੂੰ ਬੜੀ ਤੰਗੀ ਆ ਮਗਰ, ਹੁਣ ਨਹੀਂ ਸਾਡੇ ਘਰ ਦਾ ਸਰਦਾ, ਹੁਣ ਮੈਂ ਚੱਲ ਜਾਣਾ, ਗਿਆਰਾਂ ਦਿਨ ਮੈਂ ਕਰਾਤੇ ਆ।
ਉਹ ਭੈਣ ਜੀ ਦਸ ਦਿਨ ਅਜੇ ਹੋਰ ਨਹੀਂ ਜਾਣ ਦੇਣਾ, ਇਹਨੂੰ ਠਾਲ ਕੇ ਮੰਜੀ ਤੇ ਤੇ ਫਿਰ ਮੈਂ ਤੁਹਾਨੂੰ ਜਾਣ ਦੇਣਾ ਜੀ।
ਉਹ ਮੰਮੀ ਅੱਜ ਨੀ ਗਾ ਜਾਣਾ, ਘੱਟੋ ਘੱਟ ਵੀਹ ਕੁ ਦਿਨ ਤੇ ਕੱਢੋ।
ਆਹ
ਉਹ ਨਹੀਂ ਪੁੱਤ, ਨਹੀਂ ਤੂੰ ਜਿੱਦ ਨਾ ਕਰ, ਮੈਨੂੰ ਜਾ ਲੈਣ ਦੇ।
ਉਹ ਨਹੀਂ ਨਹੀਂ ਮੈਂ ਡੈਡ ਨਾਲ ਕਰ ਲੂੰਗਾ ਗੱਲ। ਉਹ ਮੇਰੀ ਗੱਲ ਸੁਣੋ, ਮੈਂ ਕਰ ਲੂੰਗਾ ਗੱਲ, ਜੋ ਕਹਿਣਗੇ ਤੇ ਫਿਰ ਭੇਜ ਦਾਂਗੇ। ਮੈਨੂੰ ਕਰ ਲੈਣ ਦੋ ਗੱਲ ਕਰੀ ਉਹਨਾਂ ਨਾਲ।
ਉਹ ਏਦਾਂ ਕਰੋ ਸਨੀ, ਉਹ ਭਾਜੀ ਨੂੰ ਕਰਦੇ ਫੋਨ, ਦੋ ਦਿਨ ਵਿਚਾਰਾ ਉਹ ਵੀ ਘੁੰਮ ਜੇ ਉੱਥੇ, ਕਿੱਥੇ ਰੋਟੀਆਂ ਆਪੇ ਪਕਾ ਕੇ ਖਾਂਦਾ ਵਿਚਾਰਾ।
ਮੈਂ ਕਰਦਾ ਲਾਉਣਾ ਅੱਜ ਫੋਨ, ਪੁੱਛਦਾ ਵਾਂ ਵੀ ਕਿੱਦਾਂ ਚੱਲਦਾ ਉਹਨਾਂ ਦਾ ਹਨਾ।
ਆਹੋ,
ਮੰਮੀ ਜੀ ਉੱਠੋ ਤੁਸੀਂ ਬਣਾਓ ਕੜਾਹ,
ਇੰਜ ਕਰੋ, ਚਲੋ ਆਪਾਂ ਕਰੀਏ ਕੰਮ ਆਪੋ ਆਪਣਾ ਹੈ, ਤੇ ਤੂੰ ਬਣਾ ਕੜਾਹ ਬਣੇ, ਤੂੰ ਬਣਾ ਦੇ ਚੰਗਾ।
ਸਾਰੇ ਖਾਣੇ ਆ ਬਹਿ ਕੇ।
ਚੱਲ ਬਣਾਓ ਫੇਰ ਖਾਂਦੇ ਆ।
ਬਣਾ ਦਿੰਨੀ ਆ, ਜਾਨ ਖਾ ਲਈ
ਆਹ
ਮੈਂ ਚੱਲਦਾ।
ਮੇਰੀ। ਗੱਲ ਕਾਹਦੀ ਆ ਵੀ ਗਰਮੀ ਚ ਝੁਲਸਣਾ ਮੈਨੂੰ ਹੁਣ ਇਹਨਾਂ ਨੇ ਵੀ ਉੱਥੇ ਮਰ ਜਾਵੇ।
ਕੋਈ ਗੱਲ ਨਹੀਂ।
ਮਾਤਾ ਨਾ ਰੱਖਣਾ ਸੌਖਾ।
ਵੇ ਚੁੱਪ ਕਰ ਜਾ, ਪਹਿਲਾਂ ਦੱਸਿਆ ਸੀਗਾ ਵੀ ਨਾ ਰੱਖੋਗੇ ਕੜਾਹ ਬਣਾਉਂਗੇ।
ਕਿਉਂ
ਚਾਉਣਾ ਨਾ ਹੋਵੇ ਤੇ ਕਿਤੇ ਵੱਖਰਾ ਹੀ ਸਿਰ ਖਾਂਦੇ ਰਹਿੰਦੇ ਕੜਾਹ ਖਾਣ, ਗੋੜੇ ਗੋੜੇ ਗਰਮੀ।
ਹੁਣ ਦੱਸਤਾ ਨਾ।
ਨੀ ਕਾਹਦਾ ਗੁਰਦੁਆਰੇ ਚੜਾਉਣਾ ਡੱਬਾ ਹੈ?
ਮਾਤਾ ਉਹ ਚੱਲ ਮਾਤਾ, ਮੈਂ ਡੈਡ ਨੂੰ ਫੋਨ ਕਰ ਦਿੰਦਾ ਵਾ।
ਵੇ ਗੱਲ ਸੁਣ ਮੇਰੀ, ਡੱਬਾ ਕਿੰਨੇ ਚੜਾਉਣ ਜਾਣਾ ਵਾ? ਕੱਲ ਹੀ ਚੜਾਉਣ ਜਾਣਾ ਵਾ। ਵੇ ਜਦੋਂ ਸਵਾ ਮਹੀਨੇ ਦੀ ਹੋਊਗੀ ਤੇ ਗੁਰਦੁਆਰੇ ਲੈ ਕੇ ਜਾਓ, ਮੱਥਾ ਟਿਕਾਉਣ ਤੋਂ ਲੈ ਜਾਓ।
ਤੇ ਉਦੋਂ ਆਪ ਲੈ ਜੂਗੀ, ਹੁਣ ਤੇ ਰਹੀਏ।
ਤੇ ਹੋਰ ਕਾਹਦਾ ਡੱਬੇ ਵੰਡੀ ਜਾਣੇ ਆ ਵੀ ਡੱਬੇ ਵੰਡਣ ਦੇ ਅਸੀਂ। ਹਾਂ
ਉਹ ਮਾਤਾ, ਉਹ ਕਿਤੇ ਤੂੰ ਚਾਈ ਦੀ ਗੱਲ ਮੂੰਹ ਕਰ ਲਿਆ ਕਰ।
ਵੀ ਤੁਸੀਂ ਕਿਤੇ ਚਾਹੀਦਾ ਕੰਮ ਕਰ ਲਿਆ ਕਰੋ, ਕਿਤੇ ਕਿਸੇ ਪਾਸੋਂ ਸ਼ਾਂਤੀ ਤੇ ਹੋਰ ਖੁੱਤ ਖੇਡ ਲੈਂਦੇ ਕੋਈ ਨਾ ਕੋਈ।
ਮਾਤਾ ਤੂੰ ਜਾ ਕੜਾਹ ਬਣਾ ਜਾ, ਜਿਹੜਾ ਕੰਮ ਕਰਨ ਵਾਲਾ ਵਾ ਆਪਾਂ ਆਪੇ ਡੱਬੇ ਡੁੱਬੇ ਚੜਾ ਲਾਂਗੇ।
ਕੜਾਹ ਬਣਾ, ਕੜਾਹ ਬਣਾ ਤੇ ਹਾਂ ਡੱਬਾ ਹੀ ਲੈ ਕੇ ਖਾ ਲਓ ਘਰੇ ਵੀ ਕਿ ਕੜਾਹ ਕਰਨਾ।
ਉਹ ਚਲੋ ਮੰਮੀ ਕੋਈ ਨਾ, ਤੁਸੀਂ ਮਾਰੋ ਗੱਲਾਂ ਬਾਤਾਂ ਤੇ ਮੈਂ ਡੈਡ ਨਾਲ ਕਰ ਲੈਣਾ ਅੱਜ ਗੱਲ ਫਿਰ।
ਚਲੋ ਠੀਕ ਆ ਪੁੱਤ, ਕਰ ਲਾ ਗੱਲ ਤੂੰ।
ਠੀਕ ਹੈ।
ਲੈ ਅੱਜ ਤੁਹਾਡੀ ਹੈਗੀ ਬਰਕਤ ਕੌਰ ਹੈ, ਠੀਕ ਆ।
ਪੈ ਜਾਓ ਮੰਮੀ ਤੁਸੀਂ ਲੰਮੇ। ਹਾਂ, ਚਲ ਤੁਸੀਂ ਲੰਮੇ ਪੈ ਜਾਓ, ਸਵੇਰ ਦੇ ਤੁਸੀਂ ਥੱਕ ਗਏ ਆ।
ਉਹ ਕੋਈ ਨਹੀਂ ਪੁੱਤ, ਇਹਨੂੰ ਮੈਂ ਜਰਾ ਕੁ ਮੈਂ ਚੁੱਕਣੀ ਆ, ਸਵੇਰ ਦੀ ਚੁੱਕੀ ਨਹੀਂ।
ਠੀਕ ਆ, ਠੀਕ।
ਇੱਕ ਜੀਵਨ ਹੀ ਉਹ ਦਸ ਗਿਆਰਾਂ ਦਿਨ ਹੋ ਗਏ ਗਈ ਨੂੰ ਘਰੋਂ, ਇਹਨਾਂ ਨੇ ਵੀ ਬੰਦਾ ਆ ਜੇ ਯਾਰ। ਇੱਥੇ ਵੀ ਬੜਾ ਔਖਾ ਵਾ। ਕਿੰਨੇ ਕੁ ਦਿਨ ਯਾਰ ਕਿਸੇ ਨੂੰ ਕਹਿਣਾ ਹੁੰਦਾ, ਚਲੋ ਪੱਠਾ ਦੱਸਾ ਤੇ ਆਪ ਪਾ ਲਈਦਾ ਵਾ। ਤਾਈ ਵਿਚਾਰੀ ਰੋਟੀ ਵੀ ਪਕਾਉਂਦੀ ਆ ਤੇ ਨਾਲੇ ਧਾਰ ਚੁੱਕੇ ਦਾ ਵੀ ਕਰ ਜਾਂਦੀ ਆ। ਫੋਨ। ਹੈਲੋ, ਹਾਂ ਕਿਸ਼ਨ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ? ਹਾਂ ਠੀਕ ਆ ਆਪਣਾ ਵੀ। ਉਹ ਕਰਨਾ ਕੁਰਨਾ ਕੀ ਸੀ, ਉਹ ਲਾਗੇ ਵਿਆਹ ਸੀ, ਉਹ ਆਪਣੇ ਡੇਰਾ ਨੀ ਇੱਕ ਸੂਏ ਦੇ ਨਾਲ ਆਹ, ਤੇ ਉਧਰੋਂ ਹੀ ਆਇਆ ਸੀ ਰੋਟੀ ਪਾਣੀ ਖਾ ਕੇ ਦੁਪਹਿਰ ਦਾ। ਹਾਂਜੀ ਹਾਂਜੀ, ਹੋਰ ਸੁਣਾ? ਅੱਛਾ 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 ਅੱਛਾ, ਕੀ ਕਰਦੀ ਨਿੱਕੀ ਜੀ? ਠੀਕ ਹੈ ਠੀਕ ਹੈ ਠੀਕ ਹੈ। ਤੇ ਨਾਂ ਨੂੰ ਰੱਖਿਆ ਵਾ? ਅੱਛਾ ਅੱਛਾ, ਬਰਕਤ। ਲੈ ਬਈ ਆ ਤੇ ਨਾਲ ਇਹਦੇ ਵੱਟ ਕੱਢ ਛੜੇ ਤੁਸੀਂ ਤੇ ਹੈਂ। ਆਹੋ, ਬਹੁਤ ਵਧੀਆ ਬਹੁਤ ਵਧੀਆ। ਇਹ ਜਾਪਦਾ ਨਾਨੀ ਨੇ ਸੋਚ ਕੇ ਰੱਖਿਆ ਕਿ ਜਾਂ ਆਪ ਹੀ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਨਹੀਂ, ਬੜਾ ਸੋਹਣਾ, ਬਹੁਤ ਸੋਹਣਾ ਵਾ। ਵਧੀਆ ਵਧੀਆ, ਹਾਂ ਠੀਕ ਆ। ਹੋਰ ਸੁਣਾ, ਬਾਕੀ ਪਰਿਵਾਰ ਦਾ ਕਿੱਦਾਂ, ਮੰਮੀ ਡੈਡੀ ਦਾ ਕਿਸ ਤਰ੍ਹਾਂ? ਅੱਛਾ ਅੱਛਾ, ਠੀਕ ਵਾ। ਚਲੋ ਚਲੋ ਭਰਾ, ਤੰਦਰੁਸਤੀ ਵਧੀਆ ਵਾ। ਹਾਂ, ਹੋਰ ਰੱਖਣਾ ਰੱਖਣਾ ਜੇ ਮੰਮੀ ਨੂੰ ਦੋ ਦਿਨ ਹੋਰ? ਉਹ ਮੈਂ ਕਿਹਾ ਤੁਸੀਂ ਘਲਾਉਂਦੇ ਯਾਰ। ਹੈਂ, ਤੈਨੂੰ ਪਤਾ ਵਾ ਯਾਰ ਇੱਥੇ ਲਾਗੇ ਤੇ ਫਿਰ ਕੋਈ ਨਹੀਂਗਾ ਤੇ ਫਿਰ ਪਰੇਸ਼ਾਨੀ ਤੇ ਹੁੰਦੀ ਥੋੜੀ ਬਹੁਤੀ ਹੈ। ਤੇ ਚਲੋ ਕੋਈ ਗੱਲ ਨਹੀਂ, ਇੱਕ ਦੋਵਾਂ ਦਿਨਾਂ ਦੀ ਕੋਈ ਗੱਲ ਨਹੀਂ ਗੀ, ਰੱਖ ਲਓ ਰੱਖ ਲਓ। ਨਾਲ ਇਹਦਾ ਵੀ ਕਿਹੜਾ ਦਿਲ ਕਰਦਾ ਹੋਣਾ ਆਉਣ ਨੂੰ। ਆਹੋ ਨਿੱਕੀ ਜਿਹੀ ਗੱਲ। ਅੱਛਾ ਚੁੱਕ ਛੱਡਦੇ ਸਾਰੀ ਦਿਹਾੜੀ। ਚੱਲ ਕੋਈ ਗੱਲ ਨਹੀਂ ਕੋਈ ਨਹੀਂ, ਇਹ ਇਸ ਤਰ੍ਹਾਂ ਹੀ ਆ। ਚਲੋ ਸ਼ੁਕਰ ਆ ਪ੍ਰਮਾਤਮਾ ਦੀ ਘੜੀ ਨੂੰ ਮਹਾਰਾਜ ਨੇ ਜੀ ਦਿੱਤਾ ਹੈ। ਉਹ ਨਹੀਂ ਨਹੀਂ ਭਰਾ, ਬੜੀਆਂ ਰੌਣਕਾਂ ਲੱਗ ਜਾਣੀਆਂ ਵੇਖੀ ਸਹੀ। ਅੱਜ ਹੋਰ ਕੱਲ ਹੋਰ, ਝੱਟ ਵੱਡੀ ਹੋਈ ਨਹੀਂ ਆ ਹੈਂ। ਹਾਂ ਤੇ ਇਸ ਤਰ੍ਹਾਂ ਕਰੀ ਫਿਰ ਮੰਮੀ ਆਪਣੀ ਨੂੰ ਜਾਂ ਪਰਸੋਂ ਬੱਸੇ ਚੜਾ ਦੀ ਫਿਰ। ਚਲੋ ਠੀਕ ਹੈ ਠੀਕ ਹੈ ਚੱਲ। ਹਾਂ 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 ਚੱਲ ਕੋਈ ਨਹੀਂ, ਠੀਕ ਹੈ ਠੀਕ ਹੈ। ਉਹ ਮੈਂ ਕਿਹਾ ਧੁੱਪ ਧੱਪ ਬੜੀ ਪੈਂਦੀ ਆ, ਜਾਂ ਠੰਡੇ ਠੰਡੇ ਆ ਜਾਣਗੇ ਹਨਾ। ਚਲੋ ਠੀਕ ਹੈ ਫਿਰ, ਚੰਗਾ ਪੁੱਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦਲਜੀਤ ਨੂੰ ਵੀ ਕਹੀ ਸਤਿ ਸ੍ਰੀ ਅਕਾਲ ਹੈ। ਆਹੋ ਚੰਗਾ ਚੰਗਾ, ਓਕੇ ਓਕੇ। ਚੱਲ ਵੀ ਪ੍ਰਾਹੁਣੇ ਦਾ ਫੋਨ ਆਇਆ, ਮਨ ਖੁਸ਼ ਹੋ ਗਿਆ ਵਾ। ਇਹ ਮੰਮੀ ਨੂੰ ਦੋ ਦਿਨ ਰੱਖਣਾ ਵਾ, ਉਹ ਮੇਰੇ ਵੱਲੋਂ ਭਰਾਵਾ ਚਾਰ ਦਿਨ ਰੱਖ ਲਓ, ਠੀਕ ਨੀ। ਮਾਂ ਤੇ ਪ੍ਰਮਾਤਮਾ ਨੇ ਖੁਸ਼ੀ ਦਿੱਤੀ ਸਾਨੂੰ। ਇਹ ਸੱਚੇ ਪਾਤਸ਼ਾਹ ਮੇਰੀ ਧੀ ਦੀ ਲੰਮੀ ਲੰਮੀ ਉਮਰ ਕਰੀ ਸੱਚਾ ਪਾਤਸ਼ਾਹ, ਸ਼ੁਕਰ ਆ ਪ੍ਰਮਾਤਮਾ ਤੇਰੀ ਘੜੀ ਨੂੰ।
ਲੈ ਵੀ ਡੈਡ ਨਾਲ ਤੇ ਹੋ ਗਈ ਆ ਗੱਲ। ਉਹ ਡੈਡੀ ਵਿਚਾਰੇ ਕਿੰਨੇ ਚੰਗੇ ਆ, ਕਹਿੰਦੇ ਵੀ ਚੱਲ ਕੋਈ ਗੱਲ ਨੀ ਤੁਸੀਂ ਆਪਣਾ ਸਾਰ ਲਓ। ਹੁਣ ਮੈਂ ਪਹਿਲੋਂ ਜਾ ਕੇ ਮੰਮੀ ਨੂੰ ਦੱਸਾਂ, ਉਹ ਟੈਨਸ਼ਨ ਲਈ ਜਾਂਦੇ ਆ।
ਹਾਏ ਹਾਏ, ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਬੈਠੀ ਨੂੰ, ਸਾਡੇ ਘਰ ਦਾ ਪਤਾ ਨਹੀਂ ਕੀ ਹਾਲ ਹੋਣਾ ਵਾ। ਪਤਾ ਨਹੀਂ ਦਲਜੀਤ ਦੇ ਡੈਡੀ ਨੇ ਵਿਚਾਰੇ ਰੋਟੀ ਸਵਾਦ ਨਾਲ ਖਾਧੀ ਆ ਕਿ ਨਹੀਂ। ਪਰ ਹੁਣ ਕਰਾਂ ਕੀ, ਮੇਰੀ ਵੀ ਮਜਬੂਰੀ ਆ। ਜੇ ਮੈਂ ਇੱਥੋਂ ਚਲ ਗਈ ਤੇ ਮੇਰੀ ਧੀ ਨੂੰ ਰੋਟੀ ਵੀ ਸਵਾਦ ਨਾ ਮਿਲਣੀ। ਇਹਦੀ ਸੱਸ ਤਾਂ ਅੱਗੇ ਨਹੀਂ ਖਲੋਣ ਦਿੰਦੀ ਉਹਨੂੰ, ਅੱਗੇ ਇੰਨੀਆਂ ਗੱਲਾਂ ਕਰਦੀ ਆ। ਤੇ ਜੇ ਮੈਂ ਨਾ ਹੋਈ ਤੇ ਫਿਰ ਪਤਾ ਨਹੀਂ ਕੀ ਹਾਲ ਕਰਨਾ ਇਹਨੇ ਮੇਰੀ ਧੀ ਦਾ। ਚੱਲ ਕੋਈ ਨਹੀਂ, ਗੁਰਸ਼ਰਨ ਕਹਿੰਦਾ ਤਾਂ ਹੈਗਾ ਹੀ ਫੋਨ ਕਰੂੰਗਾ, ਵੇਖ ਲੈਨੇ ਆ ਕੀ ਆਂਦੇ ਆ।
ਮੰਮੀ ਕੀ ਗੱਲ ਤੁਸੀਂ ਬਾਹਰ ਆਣ ਕੇ ਬਹਿ ਗਏ ਜੇ?
ਉਹ ਪੁੱਤ ਓਦਾਂ ਹੀ ਬਹਿ ਗਈ ਸੀਗੀ। ਮੇਰੀ ਗੱਲ ਸੁਣ, ਫੋਨ ਕੀਤਾ ਵਾ?
ਠੀਕ ਹੋ?
ਆਹੋ
ਮੇਰੀ ਹੋਈ ਹੈ ਗੱਲ ਡੈਡੀ ਨਾਲ।
ਹੋ ਗਈ ਆ?
ਹਾਂਜੀ, ਕਹਿੰਦੇ ਵੀ ਕੋਈ ਗੱਲ ਨਹੀਂ ਲਾ ਲਓ ਤੁਸੀਂ ਦੋ ਚਾਰ ਦਿਨ ਹੋਰ।
ਤੇ ਕੀ? ਅੱਛਾ, ਕਹਿੰਦੇ ਦੋ ਚਾਰ ਦਿਨ ਰਹਿ ਪਏ ਹੋਰ?
ਕਹਿੰਦੇ ਕੋਈ ਗੱਲ ਨਹੀਂ ਲਾ ਲਓ।
ਅੱਛਾ,
ਤੇ ਬਾਕੀ ਕਹਿੰਦੇ ਜੇ ਮੇਰਾ ਟਾਈਮ ਲੱਗਾ ਨਾ ਤੇ ਮੈਂ ਵੀ ਆਉਂਗਾ।
ਹੂੰ ਚੱਲ ਕੋਈ ਨੀ ਪੁੱਤ, ਫਿਰ ਦੋ ਚਾਰ ਦਿਨ ਫਿਰ ਹੋਰ ਕਢਾ ਜੰਨੀ ਆ।
ਆ ਨਹੀਂ ਵਧੀਆ ਹੋ ਜਾਊਗਾ ਮੰਮੀ।
ਆਹੋ ਹਾਂ ਚੱਲ ਆਪ- ਉੱਠ ਕੇ ਆਪਣਾ ਕੰਮ ਕੁਮ ਕਰ ਲੈ ਨਾ, ਫੇਰ ਨੀ ਮੈਨੂੰ ਕੋਈ ਫਿਕਰ।
ਚਲੋ ਦਲਜੀਤ ਨਾਲੇ ਉੱਠ ਪੂਗੀ। ਹਾਂਜੀ
ਹੁਣ ਚੱਲ ਮੈਨੂੰ ਇਹ- ਮੈਨੂੰ ਵੀ ਹੁੰਦਾ ਵਾ ਭੈਣ ਜੀ ਵੀ ਇਕੱਲੀ ਆ, ਤੇ ਚੱਲ ਸਾਰੇ ਪਾਸੇ ਉਹਨੇ ਇਕੱਲੀ ਨੇ ਹੱਥ ਮਾਰਨਾ ਵਾ, ਤੇ ਚੱਲ ਜਿੰਨਾ ਚਿਰ ਮੈਂ ਇੱਥੇ ਹੈਗੀ ਆ ਮੈਂ ਕਰਵਾਈ ਜੰਨੀ ਆ ਨਾਲ।
ਹਾਂਜੀ,
ਹੈਂ
ਤੁਸੀਂ ਗਰਮੀ 'ਚ ਬੈਠੇ ਜੇ, ਕੀ ਗੱਲ ਆ?
ਨਹੀਂ ਗਰਮੀ ਚ ਨਹੀਂ ਬੈਠੀ, ਓਦਾਂ ਹੀ ਆਣ ਕੇ ਬਹਿ ਗਈ ਸੀ, ਧਿਆਨ ਜਿਹਾ ਚਲ ਗਿਆ ਸੀ ਘਰ ਵੱਲ।
ਤੁਹਾਨੂੰ ਟੈਨਸ਼ਨ ਘਰ ਦੀ ਆ,
ਪੁੱਤ ਘਰ ਦੀ ਵੀ ਟੈਨਸ਼ਨ ਹੁੰਦੀ ਆ, ਤੈਨੂੰ ਪਤਾ ਹੀ ਆ ਨਾ ਫਿਰ।
ਨਹੀਂ ਤੇ ਮੈਂ ਕਰਾਵਾਂ ਨਹੀਂ ਨਾਲ ਗੱਲ ਤੁਹਾਡੀ।
ਉਹ ਨਹੀਂ ਨਹੀਂ, ਡੈਡੀ ਨਾਲ ਗੱਲ ਨਾ ਕਰਾ ਤੂੰ ਮੇਰੀ, ਚੱਲ ਆ ਚੱਲੀਏ ਅੰਦਰ ਚੱਲ।
ਚਲੋ ਆ ਜਾਓ।
ਚੱਲ ਕੜਾਹ ਤੇ ਗਿਆ ਮੇਰਾ ਬਣ। ਇੱਕ ਤੇ ਮੇਰਾ ਮੁੰਡਾ ਜਿਹੜਾ ਨਾ ਐਡਾ ਵੱਧ ਵਾ ਨਾ, ਕਿਤੇ ਗੱਲ ਨਹੀਂ ਕਰਨ ਵਾਲੀ। ਮੰਮੀ ਨਾ ਰੱਖਿਆ ਕੜਾਹ ਬਣਾ ਕੇ ਲਿਆ ਹੁਣ ਤੂੰ। ਇਹਨਾਂ ਨੂੰ ਕਿਤੇ ਹਜਮ ਹੀ ਨਹੀਂ ਹੁੰਦਾ ਕਿ ਮਾਂ ਸਾਡੇ ਪੱਖੇ ਥੱਲੇ ਬਹਿ ਜੇ। ਬਸ ਇਹਨੂੰ ਤੇ ਇਹ ਹੁੰਦਾ ਵੀ ਚੌਂਕੇ 'ਚ ਸਿਰ ਦੇ ਰੱਖੇ। ਉਹ ਵੇਖਾਂ ਚੋਪੜੀ ਚੰਗੇਰ ਨੂੰ ਕਿੱਦਾਂ ਲਾਗੇ ਚੜਾ ਕੇ ਬਿਠਾਲਤਾ ਮੰਜੀ ਤੇ, ਮੰਮੀ ਨੂੰ ਬਹਿ ਜਾ ਇੱਥੇ ਤੂੰ ਹੈਂ। ਉਹ ਕੁੜੀ ਚੁੱਕ ਕੇ ਬਹਿ ਗਈ ਦਵਾ ਦਵ। ਹਾਂ ਵੀ ਲਿਆ ਹੁਣ ਬਣਾ ਕੇ, ਮੈਂ ਵੀ ਇੱਥੇ ਉਂਗਲਾਂ ਚੱਟ ਕੇ ਖਾਊਂਗੀ। ਐਦਾਂ ਕਰਦੀ ਆ। ਕੜਾਹ ਤੇ ਗਿਆ ਬਣ, ਆਵਾਜ਼ ਇਹਨੂੰ ਮਾਰਦੇ ਨੇ ਬੱਕਰੀ ਜੀ ਨੂੰ ਵੀ ਚੱਲ ਆ ਤੇ ਆਣ ਕੇ ਪਾ ਤੇ ਸਾਰਿਆਂ ਨੂੰ ਫੜਾ। ਹੁਣ ਮੈਂ ਕਹਿਣਾ ਮੇਰੇ ਕੋਲ ਤਾਂ ਨਹੀਂ ਪੈਂਦਾ ਹੁਣ। ਬਣ ਗਿਆ ਬੜਾ ਸੋਹਣਾ। ਨੁਕਸ ਬਿੱਲੀ ਕੱਢੇ ਆ ਭਲਾ ਹੁਣ ਕੋਈ ਕਿਹੜਾ ਕਿੱਦਾਂ ਕੱਢਦਾ ਵਾ। ਚੱਲ ਇਹਨੂੰ ਆਵਾਜ਼ ਮਾਰ ਕੇ ਲਿਆਉਣੀ ਆ ਵੀ ਆਣ ਕੇ ਤੇ ਭੈਣ ਜੀ ਪਾ ਦੋ, ਆਪੇ ਕੌਲੀਆਂ ਕਲੀਆਂ ਕੱਢ ਕੇ ਪਾਉਂਦੀ ਰਹੂਗੀ, ਮੈਂ ਕੀ ਕਰਾਂ। ਚੱਲ ਮਨਾ।
ਦਲਜੀਤ, ਨਾਂ ਤੇ ਬੜਾ ਸੋਹਣਾ ਰੱਖਿਆ ਤੇਰੀ ਸੱਸ ਨੇ, ਬਰਕਤ ਹੈ।
ਹਾਂਜੀ ਮੰਮੀ। ਹਾਂ ਨਹੀਂ ਸਹੀ ਗੱਲ ਆ, ਮੈਨੂੰ ਤੇ ਲੱਗਦਾ ਪੰਮੀ ਭਾਈ ਰੱਖਣਾ ਨਾ, ਪਰ ਮੰਮੀ ਨਾ ਸੋਹਣਾ ਰੱਖਤਾ ਵਾ।
ਉਹ ਤਾਂ ਮੈਨੂੰ ਲੱਗਦਾ ਉਹ ਤੋਂ ਤੋਂ ਕਰਦੀ ਰਹਿੰਦੀ ਤੇਰੀ ਸੱਸ, ਉਹਦਾ ਦਿਲ ਦੀ ਚੰਗੀ ਆ ਹਨਾ।
ਨਹੀਂ ਪਤਾ। ਹਾਂ।
ਆ ਸਮੈਲ ਵੇਖ ਕਿੰਨੀ ਸੋਹਣੀ ਆਉਣ ਡਈ ਏ।
ਮੰਮੀ ਮੰਮੀ ਕੜਾਹ ਬੜਾ ਸਵਾਦ ਬਣਾਉਂਦੇ ਆ।
ਚੱਲ ਇਸੇ ਭੱਜ ਨਾਲ ਮੈਂ ਵੀ ਕੁੜਮਣੀ ਦੇ ਹੱਥਾਂ ਦਾ ਕੜਾਹ ਖਾ ਲੂੰਗੀ, ਓਦਾਂ ਕਿੱਥੋਂ ਬਣਾ ਕੇ ਦੇਣ ਡਈ ਸੀ ਇਹ।
ਹਾਂ। ਨਹੀਂ ਤੂੰ ਨਹੀਂ ਜਿੱਦਾਂ ਮਰਜ਼ੀ ਆ, ਚੀਜ਼ ਜਿਹੜੀ ਵੀ ਬਣਾਉਂਦੇ ਆ ਨਾ ਬੜੀ ਸਵਾਦ ਬਣਾਉਂਦੇ ਆ।
ਅੱਛਾ, ਤਾਂ ਹੀ ਆਣ ਕੇ ਨੁਕਸ ਬਿੱਲੀਆਂ ਕੱਢਦੀ ਰਹਿੰਦੀ ਏ।
ਹਾਂ, ਤਾਈ ਉਹਨਾਂ ਨੇ।
ਹੋ ਗਈਆਂ ਗੱਲਾਂ ਬਾਤਾਂ ਮਾਵਾਂ ਧੀਆਂ ਦੀਆਂ?
ਹਾਂਜੀ ਭੈਣ ਜੀ, ਗੱਲਾਂ ਬਾਤਾਂ ਤੇ ਏਦਾਂ ਹੀ ਕਰਦੇ ਰਹੀਦਾ ਵਾ, ਮੈਂ ਕਿਹੜੀ ਅੱਜ ਆਈ ਆ।
ਮੇਰੀ ਗੱਲ ਸੁਣੋ ਭੈਣ ਜੀ, ਆ ਫੜਾਓ ਕੁੜੀ ਨੂੰ ਤੇ ਆਓ ਜਰਾ ਕੁ ਕੜਾਹ ਤੇ ਭਰ ਦਿਆ ਵਾ, ਤੇ ਆਓ ਪਾ ਲਈਏ ਤੇ ਫੜਾ ਦਈਏ ਸਾਰਿਆਂ ਨੂੰ।
ਚੱਲ ਕੋਈ ਨੀ ਭੈਣ ਜੀ, ਪਾ ਲੈਨੇ ਆ। ਲੈ ਬਰਕਤ, ਤੂੰ ਚੱਲ ਆਪਣੀ ਮੰਮੀ ਕੋ।
ਲੈ ਮੈਨੂੰ ਫੜਾ।
ਚੱਲ ਧਿਆਨ ਨਾਲ ਫੜੀ।
ਗਰਮੀ ਬੜੀ ਆ ਤੇ ਬਣਾ ਲਿਆ ਮੈਂ ਤੇ ਮੇਰੀ ਹਿੰਮਤ ਨਹੀਂ ਹੋਈ ਪਾ ਕੇ ਲਿਆਉਣ ਦੀ।
ਹਾਂਜੀ ਹਾਂਜੀ।
ਤੇ ਪਾ ਕੇ ਸਾਰਿਆਂ ਨੇ ਮੈਂ ਕਿਹਾ ਚੱਲ ਭੈਣ ਜੀ ਨੂੰ ਆਵਾਜ਼ ਮਾਰ ਲੈਣੀ ਆ, ਲਾਗੇ ਮੇਰੇ ਆ ਜਾਂਦੀ ਹੈ।
ਕੋਈ ਚੱਲ ਕੋਈ ਨੀ ਭੈਣ ਜੀ, ਚਲੋ ਦੋਵੇਂ ਭੈਣਾਂ ਭੈਣਾਂ ਪਾ ਲੈਨੇ ਆ।
ਆ ਜਾਓ ਫਿਰ।
ਉਹਦਾ ਸਮੈਲ ਬੜੀ ਸੋਹਣੀ ਆਉਣ ਡਈ ਆ।
ਚੱਲ ਹੁਣ ਖਾਓਗੇ ਤਾਂ ਪਤਾ ਲੱਗੂਗਾ।
ਮੰਮੀ ਨਾਲੇ ਨਾ ਇਹਦਾ ਦੁੱਧ ਪਾ ਲਿਆ ਈ।
ਚੱਲ ਮੈਂ ਦੁੱਧ ਵੀ ਪਾ ਲੈਣੀ ਆ।
ਕੀ ਦੁੱਧ ਆਪਣਾ ਦੇ ਹਾਂ ਹੈ, ਇਹਨੂੰ ਆਪਣਾ ਦੁੱਧ ਕਿਤੇ ਪਿਆਲ ਦਾ ਕਰ, ਸਾਰੀ ਦਿਹਾੜੀ ਬੋਤਲ ਡੱਕ ਛੱਡਣੀ ਮੂੰਹ 'ਚ।
ਮੰਮੀ ਪਿਆਲਿਆ ਸੀ ਤੇ ਮੈਂ ਕਿਹਾ ਚੱਲ ਇੱਕ ਵਾਰੀ ਬੋਤਲ ਦੇ ਦਿਆ ਹੁਣ।
ਚੱਲ ਕੋਈ ਨੀ ਭੈਣ ਜੀ, ਬੋਤਲ ਵਾਲਾ ਵੀ ਜ਼ਰੂਰੀ ਆ।
ਭੈਣ ਜੀ ਇੰਨੀ ਕੁ ਜਿੰਨੀ ਤੇ ਹੈਗੀ ਆ, ਉਹ ਜਿੰਨਾ ਦੁੱਧ ਆਪਣਾ ਦਊਗੀ ਉਹਨੇ ਛੇਤੀ ਮਾਸਾ ਪੁੰਗਰੂਗੀ ਉਹ।
ਚਲੋ
ਆ ਬੋਤਲਾਂ ਦੇ ਦੁੱਧਾਂ 'ਚ ਕੀ ਆ, ਨਿਆਣਾ ਕਿੰਨਾ ਕੁ ਪੀ ਲੈਂਦਾ।
ਕੋਈ ਨਹੀਂ।
ਮੈਂ ਲੈ ਕੇ ਆਉਣੀ ਆ।
ਠੀਕ ਆ ਠੀਕ ਆ।
ਆਜੋ ਆਜੋ ਭੈਣ ਜੀ, ਆ ਲਓ ਕੌਲੀਆਂ ਤੇ ਇਹਨਾਂ ਵਿੱਚ ਪਾ ਲਓ।
ਚਲੋ ਠੀਕ ਆ ਭੈਣ ਜੀ,
ਬੜੀਆਂ ਹੀ ਹੋਣੀਆਂ ਵਾ, ਹੋਰ ਲੋੜ ਹੋ ਤੇ ਹੋਰ ਕੱਢ ਲਾਂਗੇ,
ਕੋਈ ਗੱਲ ਨੀ।
ਆਪੇ ਤੇ ਹੈਗੇ ਇੱਥੇ ਕਿਹੜਾ ਹੋਰ ਕੋਈ ਆ। ਆਹ ਲਓ ਟਰੇ, ਇਹਦੇ ਵਿੱਚ ਰੱਖ ਲਿਓ ਕੌਲੀਆਂ, ਮੈਂ ਚਮਚੇ ਕੱਢ ਦਿੰਨੀ ਆ।
ਠੀਕ ਆ ਭੈਣ ਜੀ।
ਇਹ ਭੈਣ ਜੀ ਮਾੜਾ ਮਾੜਾ ਪਾਣੀ ਫੇਰ ਹੀ ਲਾਓ ਹਾਂ ਕੌਲੀਆਂ 'ਚ, ਰੱਖੀਆਂ ਹੀ ਅੰਦਰ ਆ, ਫਿਰ ਵੀ ਨਾ ਕੋਈ ਕੀੜਾ ਕੂੜਾ ਐਵੇਂ ਫਿਰ ਜਾਂਦਾ ਵਾ।
ਚੱਲ ਮੈਂ ਸਾਫ਼ ਪੌਣੇ ਦਾ ਸਾਫ਼ ਕਰ ਲੈਨੀ ਆ।
ਆ ਨਹੀਂ ਭੈਣ ਜੀ, ਆ ਘੁੱਟ ਪਾਣੀ ਪਾਓ ਕੌਲੀਆਂ 'ਚ ਤੇ ਪਾਣੀ ਪਾ ਕੇ ਤੇ ਇਹਨਾਂ ਨੂੰ ਸਾਫ਼ ਕਰੋ। ਐਦਾਂ ਨਾ ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਜਿੰਨ ਚਿਰ ਚੀਜ਼ ਸਾਫ਼ ਨਾ ਹੋਏ। ਚੀਜ਼ ਖਾਣੀ ਆ ਫਿਰ ਐਵੇਂ ਇਨਫੈਕਸ਼ਨ ਹੋਊਗੀ, ਕੀ ਫਾਇਦਾ ਵਾ। ਹਰ ਚੀਜ਼ ਜਿਹੜੇ ਭਾਂਡੇ ਭਾਵੇਂ ਮਾਂਜੇ ਵੀ ਹੋਣ ਤੇ ਮੈਂ ਜਿੰਨਾ ਚਿਰ ਧੋ ਕੇ ਨਾ ਨਾ ਵਰਤਾਂ ਤੇ ਮੈਨੂੰ ਨੀ ਚੰਗਾ ਲੱਗਦਾ।
ਆ ਲਓ ਚਮਚੇ ਵੀ ਸਾਫ਼ ਕਰਤੇ ਜੇ। ਤੇ ਹੁਣ ਮੈਂ ਜਾਨੀ ਆ ਬਾਹਰ, ਤੇ ਤੁਸੀਂ ਪਾ ਕੇ ਤੇ ਲੈ ਆਓ, ਠੀਕ ਆ?
ਕੋਈ ਨਹੀਂ ਭੈਣ ਜੀ।
ਆ ਠੰਡਾ ਹੋ ਜਾਣਾ ਵਾ, ਜਿੰਨੇ ਚਿਰ ਨੂੰ ਕੋਲੀਆਂ ਧੁੱਪਣੀਆਂ। ਆ ਜਾਓ ਫਿਰ।
ਇੱਕ ਤੈਨੂੰ ਨਾ ਕਿਸੇ ਦਾ ਕੰਮ ਪਸੰਦ ਨਹੀਂ ਆਉਂਦਾ। ਜੇ ਮੈਂ ਕੁਝ ਵੀ ਕਰਨ ਲੱਗਦੀ ਆ ਨਾ, ਵਿੱਚ ਹੀ ਆਣ ਕੇ ਹੱਥਾਂ 'ਚ ਫੋਨ ਫੜਦੀ ਫਿਰਦੀ ਆ। ਨਾ ਜੇ ਤੂੰ ਬਣਾ ਲਿਆ ਸੀਗਾ ਤੇ ਪਾ ਕੇ ਲੈ ਵੀ ਆ, ਸਾਨ ਹੀ ਕਰਦੀ ਰਹਿੰਦੀ ਆ। ਜੇ ਮੈਂ ਚੱਲ ਜੂੰਗੀ ਫਿਰ ਵੀ ਤੇ ਕਰਨਾ ਹੀ ਪੈਣਾ ਵਾ, ਫਿਰ ਕਿਹਨੂੰ ਸਾਨ ਕਰਨਾ ਵਾ? ਫਿਰ ਮੇਰੀ ਧੀ ਨੂੰ ਸਾਨ ਕਰੂਗੀ ਕਿ ਉਹਨੂੰ ਵਿਚਾਰੀ ਨੇ ਕਿੱਥੋਂ ਜੀਣ ਦੇਣਾ ਵਾ? ਮੈਨੂੰ ਤਾਂ ਉਹਦਾ ਫਿਕਰ ਲੱਗਾ ਰਹਿੰਦਾ ਦਿਨ ਰਾਤ। ਪਤਾ ਨਹੀਂ ਕਿੱਦਾਂ ਦਾ ਸੁਭਾਅ ਹੈ ਜਨਾਨੀ ਦਾ, ਚੌਵੀ ਘੰਟੇ ਕੁੜ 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 ਕਰਦੀ ਰਹਿੰਦੀ ਆ। ਪਤਾ ਨਹੀਂ ਸਾਰਾ ਟੱਬਰ ਕਿੱਦਾਂ ਰਹਿੰਦਾ ਇੱਥੇ। ਮੇਰੇ ਤੇ ਨੱਕ 'ਚ ਦਮ ਆ ਗਿਆ ਵਾ ਇੰਨੇ ਦਿਨਾਂ ਵਿੱਚ ਹੀ। ਧੰਨ ਵਾ ਮੇਰੀ ਧੀ ਜਿਹੜੀ ਇੰਨਾ ਟਾਈਮ ਕੱਢ ਗਈ ਇਹਨਾਂ ਦੇ ਘਰ। ਉਹਦਾ ਕੜਾਹ ਤਾਂ ਵਧੀਆ ਬਣਾਇਆ ਲੱਗਦਾ, ਸਮੈਲ ਹੀ ਬੜੀ ਸੋਹਣੀ ਆਉਣ ਡਈ ਆ।